ਫ੍ਰੀ ਡਾਇਲਸਿਸ ਸੈਂਟਰ, ਜਿਹਦੇ 'ਚ ਕੋਈ ਵੀ ਕੈਸ਼ ਕਾਊਂਟਰ ਨਹੀਂ ਹੈਗਾ, ਇੱਥੇ ਤੱਕ ਕਿ ਕੰਟੀਨ ਵੀ ਫ੍ਰੀ ਹੈ।
ਬੰਦਿਆਂ ਨੂੰ ਸੇਧ ਦੇਣ ਵਾਸਤੇ, ਘਰ ਦੇਣ ਵਾਸਤੇ, ਦਵਾਈਆਂ ਦੇਣ ਵਾਸਤੇ। ਜਦੋਂ ਉਹਨਾਂ ਨੂੰ ਨਹੀਂ ਮਿਲਦਾ ਸਾਰਾ ਕੁਝ, ਤਾਂ ਫਿਰ ਉਹ ਮਜਬੂਰ ਹੋ ਕੇ ਕਿਸੇ ਨਾ ਕਿਸੇ ਸੰਸਥਾ ਕੋਲ ਜਾਂਦੇ ਨੇ।
10 ਦੀ ਛੱਡੋ, 1 ਰੁਪਏ ਦੀ ਵੀ ਨਹੀਂ ਸਲਿੱਪ ਹੈਗੀ।
ਕਈ ਲੋਕਾਂ ਦੇ NGO ਵਾਸਤੇ ਭਰਮ ਹੁੰਦੇ ਹੈ ਕਿ ਉਹ ਲੋਕ ਆਪਣੇ ਸਾਈਡ ਤੇ ਕੁਛ ਨਾ ਕੁਛ ਕੰਮ ਕਰਦੇ ਹੈ, ਪਰ ਇੱਥੇ ਐਸੀ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਹੈ।
ਜੋ ਵੀ ਸਾਰਾ ਹਿਸਾਬ ਹੈ, ਕੋਈ ਵੀ ਬੰਦਾ ਜਦੋਂ ਮਰਜ਼ੀ ਆ ਕੇ ਇੱਥੇ ਚੈੱਕ ਕਰ ਸਕਦਾ।
ਮਰਜ਼ੀ ਆ।
ਸਾਡੇ ਕੋਈ ਜਾਤ ਪਾਤ ਦਾ ਨਹੀਂ, ਹਿੰਦੂ, ਮੁਸਲਿਮ, ਸਿੱਖ, ਈਸਾਈ ਸਭ ਭਾਈ ਭਾਈ ਹੈ, ਕਿਉਂਕਿ ਸ੍ਰਿਸ਼ਟੀ ਦੇ ਵਿੱਚ ਤਾਂ ਇੱਕੋ ਹੀ ਆ ਵੰਡ, ਅਸੀਂ ਇੰਨੇ ਧਰਮ ਧਰਮ ਵੱਖ ਵੱਖ ਹੋ ਗਏ ਆ, ਬਾਕੀ ਸਾਰਿਆਂ ਦੀ ਇੱਕੋ ਹੀ ਕਹਾਵਤ ਹੈ।
ਠੀਕ।
ਔਰ ਤਕਰੀਬਨ ਹਰ ਚੀਜ਼ ਦਾ ਇੱਥੇ ਮਤਲਬ ਅਸੀਂ ਜ਼ਰੂਰਤਮੰਦ ਤੇ ਬੇਸਹਾਰਾ ਨੂੰ ਦਿੰਦੇ ਹੈਗੇ। ਕਿਸੇ ਦੀ ਕੁੜੀ ਵਿਆਹਣ ਵਾਲੀ, ਕਿਸੇ ਨੂੰ ਕਿਸੇ ਚੀਜ਼ ਦੀ ਜ਼ਰੂਰਤ ਹੈ, ਉਹਨਾਂ ਤੇ ਰੁਪਈਆ ਲਾਓ, ਪਰਮਾਤਮਾ ਉੱਥੇ ਮਿਲਣਾ ਹੈਗਾ। ਕਿ ਆ ਜ਼ਰੂਰਤਮੰਦ ਤੇ ਬੇਸਹਾਰਾ ਲੋਕਾਂ ਦਾ ਸਹਾਇਤਾ ਕਰੋ, ਪਰਮਾਤਮਾ ਤੁਹਾਡੀ ਸਾਰੀ ਜ਼ਰੂਰਤਾਂ ਪੂਰੀ ਕਰੇਗਾ।
ਸਤਿ ਸ਼੍ਰੀ ਅਕਾਲ ਜੀ, Ludhiana Live ਦੇਖ ਰਹੇ ਹੋ ਤੁਸੀਂ ਤੇ ਮੈਂ ਹਰਵਿੰਦਰ ਸਿੰਘ ਢਿੱਲੋਂ। ਸਮੇਂ-ਸਮੇਂ ਦੇ ਉੱਪਰ ਵੱਖ-ਵੱਖ ਸ਼ਖਸੀਅਤਾਂ ਨੇ ਜਿਹੜੀਆਂ ਉਹ ਤੁਹਾਡੇ ਰੂਬਰੂ ਅਸੀਂ ਕਰਵਾਉਂਦੇ ਰਹਿੰਦੇ ਹਾਂ, ਤੇ ਅੱਜ ਜਿਹੜੀ ਸ਼ਖਸੀਅਤ ਦੇ ਨਾਲ ਤੁਹਾਨੂੰ ਮਿਲਾਉਣ ਜਾ ਰਹੇ ਹਾਂ, ਉਹਨਾਂ ਦਾ ਸਮਾਜ ਦੇ ਵਿੱਚ ਉਹਨਾਂ ਲੋਕਾਂ ਦੀ ਇੱਕ ਵੱਡੀ ਦੇਣ ਹੈ। ਵੱਡੀ ਦੇਣ ਮੈਂ ਇਸ ਕਰਕੇ ਕਹਿ ਰਿਹਾ ਕਿ ਸਾਡੇ ਦੇਸ਼ ਦੇ ਵਿੱਚ ਦਵਾਈ, ਪੜ੍ਹਾਈ ਔਰ ਜਿਹੜਾ ਮਕਾਨ ਹੈ, ਇਹ ਚੀਜ਼ਾਂ ਇੰਨੀਆਂ ਕੁ ਮਹਿੰਗੀਆਂ ਹੋ ਗਈਆਂ, ਅਗਰ ਇਸ ਦੇ ਵਿੱਚ ਸਾਨੂੰ ਕਿਸੇ ਬਿਮਾਰੀ ਦੇ ਉੱਪਰ ਪੈਸਾ ਲਗਾਉਣਾ ਪੈ ਜਾਵੇ ਤਾਂ ਸਾਡਾ ਜੀਂਦਿਆਂ ਜੀ ਹੀ ਮਰਨ ਹੋ ਜਾਂਦਾ। ਤਾਂ ਇਹੀ ਸੋਚ ਨੂੰ ਅੱਗੇ ਲੈ ਕੇ ਜਾਂਦੇ ਹੋਏ ਕਿ ਇਹ ਜਿਹੜੀ ਸਮੱਸਿਆ ਦਾ ਹੱਲ ਕਿਸ ਤਰ੍ਹਾਂ ਹੋ ਸਕਦਾ, ਤਾਂ ਇੱਕ NGO ਦਾ ਸੰਗਠਨ ਜਿਹੜਾ ਬਣਾਇਆ ਜਾਂਦਾ ਹੈਗਾ। ਤੇ ਕਿਹਨਾਂ ਵੱਲੋਂ ਇਹ ਸੰਗਠਨ ਬਣਾਇਆ ਗਿਆ, ਕੀ ਇਹ ਸੰਗਠਨ ਦਾ ਨਾਮ ਹੈ ਔਰ ਕੀ ਕੀ ਇਹਦੇ ਵੱਲੋਂ ਜਿਹੜੀਆਂ ਸਮਾਜ ਪ੍ਰਤੀ ਸੇਵਾਵਾਂ ਜਿਹੜੀਆਂ ਨਿਭਾਈਆਂ ਜਾ ਰਹੀਆਂ ਨੇ, ਤਾਂ ਸਾਰੀ ਗੱਲਬਾਤ ਤੁਹਾਡੇ ਨਾਲ ਸਾਂਝੀ ਕਰਾਂਗੇ। ਸਰ, ਸਵਾਗਤ ਹੈ ਜੀ ਸਾਰਿਆਂ ਦਾ Ludhiana Live ਤੇ ਜੀ।
ਬਹੁਤ ਬਹੁਤ ਧੰਨਵਾਦ।
ਸਭ ਤੋਂ ਪਹਿਲਾਂ ਤਾਂ ਤੁਸੀਂ ਆਪਣਾ ਨਾਮ ਸਾਡੇ ਦਰਸ਼ਕਾਂ ਨੂੰ ਦੱਸ ਦਿਓ।
ਮੇਰੇ ਨਾਂ ਦੀਪਕ ਗਰਗ ਹੈ ਜੀ। ਮੇਰੇ ਨਾਲ ਭਾਈ ਸਾਹਿਬ ਬੈਠੇ ਨੇ ਮੁਕੇਸ਼ ਸਾਹਨੀ ਜੀ, ਉਧਰ ਜਿਹੜੇ ਬੈਠੇ ਨੇ ਅਰੁਣ ਬਹਿਲ ਜੀ।
ਠੀਕ ਹੈ।
ਸਾਡੀ ਜਿਹੜੀ ਸੰਸਥਾ ਹੈ ਹੈਲਪਫੁਲ NGO welfare society, ਨਰ ਸੇਵਾ ਨਾਰਾਇਣ ਸੇਵਾ ਫਾਊਂਡੇਸ਼ਨ, ਨਾਰਾਇਣ ਸੇਵਾ ਹੈਲਪਫੁਲ NGO ਨਰ ਸੇਵਾ ਨਾਰਾਇਣ ਸੇਵਾ ਫ੍ਰੀ ਡਾਇਲਸਿਸ ਸੈਂਟਰ, ਜਿਹਦੇ 'ਚ ਕੋਈ ਵੀ ਕੈਸ਼ ਕਾਊਂਟਰ ਨਹੀਂ ਹੈਗਾ, ਇੱਥੇ ਤੱਕ ਕਿ ਕੰਟੀਨ ਵੀ ਫ੍ਰੀ ਹੈ।
ਅੱਛਾ, ਇਸ ਹਸਪੀਟਲ ਦੇ ਵਿੱਚ ਕੈਸ਼ ਕਾਊਂਟਰ ਹੀ ਨਹੀਂ ਹੈਗਾ?
ਨਹੀਂ ਹੈ, ਨਹੀਂ ਹੈ ਜੀ, ਬਿਲਕੁਲ ਕੋਈ ਕੈਸ਼ ਕਾਊਂਟਰ ਨਹੀਂ ਹੈ।
ਤੇ
10 ਰੁਪਏ ਦੀ ਵੀ ਨਹੀਂ ਕੋਈ, 5, 10 ਦੀ ਛੱਡੋ, 1 ਰੁਪਏ ਦੀ ਵੀ ਨਹੀਂ ਸਲਿੱਪ ਹੈਗੀ।
ਅੱਛਾ, ਕੋਈ ਹੈ ਹੀ ਨਹੀਂ ਇੱਦਾਂ ਦਾ ਸਿਸਟਮ। ਤੇ ਜਿਹੜੇ ਲੋੜਵੰਦ ਲੋਕ ਨੇ, ਉਹ ਕਿਸੇ ਵੀ ਇਲਾਕੇ ਦੇ ਹੋ ਸਕਦੇ ਨੇ ਜਾਂ ਲੁਧਿਆਣੇ ਵਾਲਿਆਂ ਨੂੰ ਤਰਜੀਹ ਦਿੰਦੇ ਹੋ ਤੁਸੀਂ?
ਪੂਰੇ ਇੰਡੀਆ 'ਚ ਜਿੱਥੋਂ ਮਰਜ਼ੀ ਆ ਜਾਣ।
ਪੂਰੇ ਇੰਡੀਆ ਤੋਂ ਜਿੱਥੋਂ ਮਰਜ਼ੀ ਆ ਜਾਣ।
ਸਾਡੇ ਕੋਈ ਜਾਤ ਪਾਤ ਦਾ ਨਹੀਂ, ਹਿੰਦੂ, ਮੁਸਲਿਮ, ਸਿੱਖ, ਈਸਾਈ ਸਭ ਭਾਈ ਭਾਈ ਹੈ, ਲੱਗੀ ਸਮਝ? ਇਹ ਤਾਂ ਸਾਡਾ ਸਮਾਜ ਹੀ ਇੰਨਾ ਵੰਡ ਗਿਆ, ਕਿਉਂਕਿ ਸ੍ਰਿਸ਼ਟੀ ਦੇ ਵਿੱਚ ਤਾਂ ਇੱਕੋ ਹੀ ਆ ਵੰਡ, ਅਸੀਂ ਇੰਨੇ ਧਰਮ ਧਰਮ ਵੱਖ ਵੱਖ ਹੋ ਗਏ, ਬਾਕੀ ਸਾਰਿਆਂ ਦੀ ਇੱਕੋ ਹੀ ਕਹਾਵਤ ਹੈ, ਨਰ ਸੇਵਾ ਨਾਰਾਇਣ ਸੇਵਾ।
ਪਰ ਗਰਗ ਸਾਹਿਬ, ਅੱਜ ਕੱਲ੍ਹ NGOs ਦੇ ਉੱਪਰ ਵੀ ਬੜੇ ਸਵਾਲ ਉਠਾਏ ਜਾਂਦੇ ਨੇ ਲੋਕਾਂ ਕੰਨੀਓਂ ਕਿ ਇਹ ਚੀਜ਼ਾਂ ਦਾ ਬਿਜ਼ਨਸ ਬਣਾਏ ਹੋਏ ਨੇ ਇਹਨਾਂ ਲੋਕਾਂ ਨੇ। ਇਹ ਮੈਨੂੰ ਵੀ ਯਕੀਨ ਨਹੀਂ ਹੋ ਰਿਹਾ ਕਿ ਤੁਸੀਂ ਕਹਿ ਰਹੇ ਹੋ ਕਿ ਡਾਇਲਸਿਸ ਵਰਗੀ ਜਿਹੜੀ ਹੈ ਉਹ ਟਰੀਟਮੈਂਟ ਜਿਹੜਾ ਉਸਦਾ ਬਿਲਕੁਲ ਫ੍ਰੀ ਆਫ ਕੋਸਟ ਤੁਸੀਂ ਕਰ ਰਹੇ ਹੈਗੇ ਹੋ।
ਤੁਸੀਂ ਬਹੁਤ ਵਧੀਆ, ਕਿਉਂਕਿ ਐਕਚੁਅਲੀ ਨਾ ਜਿਹੜੀ NGOs ਨੇ ਇਹ ਬੜਾ ਕੁਝ ਪਖੰਡ ਬੜਾ ਕਰ ਰਹੇ, ਇਮੋਸ਼ਨਲ ਵੀਡੀਓ ਪਾ ਕੇ ਪੈਸਾ। ਦੇਖੋ, ਮੈਂ ਤੁਹਾਨੂੰ ਹੈਲਪਫੁਲ NGO welfare society ਤੇ ਨਰ ਸੇਵਾ ਨਾਰਾਇਣ ਸੇਵਾ ਫਾਊਂਡੇਸ਼ਨ ਉਹਨਾਂ ਬਾਰੇ ਦੱਸਾਂ। ਸਾਡਾ ਟੋਟਲ ਆਡਿਟ ਹੁੰਦਾ ਹੈ ਔਰ ਤੁਹਾਨੂੰ ਦੱਸ ਦਈਏ 13 ਮਹੀਨੇ ਤੇ ਕੁਝ ਦਿਨਾਂ ਦੇ ਉਪਰਾਲੇ ਨਾਲ 6 ਕਰੋੜ ਰੁਪਏ ਲਾਗਤ ਨਾਲ ਆ ਡਾਇਲਸਿਸ ਸੈਂਟਰ ਖੁੱਲ੍ਹਾ ਹੈ ਤੇ ਦੂਸਰਾ ਡਾਇਲਸਿਸ ਸੈਂਟਰ ਅਸੀਂ ਅਗਲੇ ਮਹੀਨੇ ਹੋਰ ਚਾਲੂ ਕਰਨ ਲੱਗੇ ਹਾਂ। ਇਹ ਪਰਮਾਤਮਾ ਦੀ, ਮੇਰੇ ਵਾਹਿਗੁਰੂ ਦੀ ਕਿਰਪਾ ਹੈ, ਇਹ ਚਾਲੂ ਹੈਗਾ। ਇੱਥੇ ਰੁਪਈਏ ਰੁਪਏ ਦਾ ਹਿਸਾਬ ਹੈ, ਆਡਿਟ ਹੈ, ਸਾਰਾ ਕੁਝ ਹੈਗਾ। ਇਹ ਪਹਿਲੀ ਸੰਸਥਾ ਹੈਗੀ, ਮੈਂ ਤੁਹਾਨੂੰ ਇਹ ਦੱਸ ਦਿੰਦਾ, ਜਿਹਦੇ 'ਚ ਐਜੂਕੇਸ਼ਨ ਤੇ ਹੈਲਥ ਦੋਨੇ ਚੀਜ਼ਾਂ ਦੇਈ ਜਾ ਰਹੀ ਹੈ।
ਠੀਕ
ਔਰ ਤਕਰੀਬਨ ਹਰ ਚੀਜ਼ ਦਾ ਇੱਥੇ ਮਤਲਬ ਅਸੀਂ ਜ਼ਰੂਰਤਮੰਦ ਤੇ ਬੇਸਹਾਰਾ ਨੂੰ ਦਿੰਦੇ ਹੈਗੇ।
ਠੀਕ ਹੈ। ਗਰਗ ਸਾਹਿਬ, ਜਦੋਂ ਪਹਿਲਾ ਕਦਮ ਚੁੱਕਿਆ ਤੁਸੀਂ ਇਸ ਵੱਲ ਤਾਂ ਕਿਸ ਤਰ੍ਹਾਂ ਤੁਹਾਨੂੰ ਜ਼ਰੂਰਤ ਮਹਿਸੂਸ ਹੋਈ ਔਰ ਪਹਿਲਾਂ ਲੋਕ ਕਿੰਨੇ ਕੁ ਤੁਹਾਡੇ ਨਾਲ ਸੀਗੇ ਤੇ ਹੁਣ ਜਿਹੜਾ ਕਿੰਨੇ ਕੁ ਲੋਕ ਤੁਹਾਡੇ ਨਾਲ ਹੈਗੇ ਨੇ?
ਦੇਖੋ ਜੀ, ਪਹਿਲਾਂ ਜਿਹੜਾ ਕਦਮ ਚੱਕਿਆ ਸੀ ਕਿ ਅਸੀਂ ਬੱਚਿਆਂ ਦੀ ਪੜ੍ਹਾਈ ਲਈ, ਫਿਰ ਮੈਡੀਕਲ ਸੁਵਿਧਾ ਹੋ ਗਈ। ਪਹਿਲਾਂ 4-5 ਬੰਦੇ ਸੀਗੇ, ਹੁਣ ਪਰਮਾਤਮਾ ਦੀ ਅਪਾਰ ਕਿਰਪਾ ਹੋ ਗਈ ਹੈ ਤੇ ਵਾਹਿਗੁਰੂ ਦਾ ਕਿਰਪਾ ਨਾਲ ਹੀ ਇਹ ਇੱਥੇ ਵੱਧ ਚੁੱਕਿਆ। 6 ਕਰੋੜ ਰੁਪਏ ਇਕੱਠਾ ਕਰਨਾ ਕਿਤੇ ਸੌਖਾ, ਤੇ ਦੂਜਾ ਸਾਡਾ ਡਾਇਲਸਿਸ ਸੈਂਟਰ ਬਣੂਗਾ, 4 ਕਰੋੜ ਉੱਥੇ ਵੀ ਲੱਗਣਾ ਹੀ ਹੈਗਾ। ਇਹ ਸਭ ਬੈਠੇ ਨੇ ਭਰਾ, ਇਹਨਾਂ ਦੇ ਸਹਿਯੋਗ ਨਾਲ ਜਿਹੜਾ ਕਿ ਕੰਮ ਵੱਧ ਰਿਹਾ।
ਠੀਕ ਹੈ ਜੀ, ਠੀਕ ਹੈ। ਤਾਂ ਹੋਰ ਵੀ ਜਿਹੜੇ ਸਾਥੀ ਮੌਜੂਦ ਨੇ ਇੱਥੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਅਸੀਂ, ਕਿਉਂਕਿ ਵਾਕਈ ਹੀ ਇੱਕ ਬਹੁਤ ਹੀ ਚੰਗਾ ਉਪਰਾਲਾ ਜਿਹੜਾ ਇਸ NGO ਵੱਲੋਂ ਜਿਹੜਾ ਕੀਤਾ ਜਾ ਰਿਹਾ ਹੈਗਾ। ਸਵਾਗਤ ਹੈ ਜੀ Ludhiana Live ਤੇ। ਕੀ ਨਾਮ ਤੁਹਾਡਾ?
ਅਰੁਣ ਬਹਿਲ। ਸਤਿ ਸ਼੍ਰੀ ਅਕਾਲ ਜੀ, ਨਮਸਤੇ।
ਬਹਿਲ ਸਾਹਿਬ, ਕਿਸ ਤਰ੍ਹਾਂ ਮਹਿਸੂਸ ਹੁੰਦਾ ਜਦੋਂ ਇਸ ਤਰ੍ਹਾਂ ਕੋਈ ਪੇਸ਼ੈਂਟ ਆਉਂਦਾ ਹੈਗਾ ਤੇ ਉਹ ਕਹਿੰਦਾ ਮੇਰੇ ਕੋਲ ਪੈਸੇ ਨਹੀਂ ਹੈਗੇ, ਤੇ ਤੁਸੀਂ ਕਹਿੰਦੇ ਹੋ ਕਿ ਕੋਈ ਚੱਕਰ ਹੀ ਨਹੀਂ, ਪੈਸੇ ਨਹੀਂ ਹੈਗੇ, ਤੁਸੀਂ ਆ ਗਏ ਇੰਨਾ ਹੀ ਬਹੁਤ ਆ, ਤਾਂ ਅੰਦਰੋਂ ਕਿਸ ਤਰ੍ਹਾਂ ਫੀਲ ਹੁੰਦਾ, ਅੰਦਰ ਦੀ ਸਥਿਤੀ ਕੀ ਹੁੰਦੀ ਮਨ ਦੀ?
ਦੇਖੋ ਜੀ, ਇੱਥੇ ਆ ਕੇ ਜੇ ਤੁਸੀਂ ਸਾਰਾ ਦਿਨ ਬਹਿ ਕੇ ਦੇਖਦੇ ਹੈਗੇ ਹੋ ਤਾਂ ਇੱਥੇ ਸਾਰੇ ਜ਼ਰੂਰਤਮੰਦ ਲੋਕ ਆਉਂਦੇ ਹੈਗੇ ਨੇ। ਔਰ ਜਦੋਂ ਐਦਾਂ ਦੇ ਲੋਕ ਇੱਥੇ ਆਉਂਦੇ ਆ, ਜਦੋਂ ਆਪਣੀ ਵਿਅਥਾ ਸੁਣਾਉਂਦੇ ਹੈਗੇ ਆ, ਜਿੱਦਾਂ ਸਰਕਾਰ ਦਾ ਕੰਮ ਹੁੰਦਾ ਹੈ ਬੰਦਿਆਂ ਨੂੰ ਸੇਧ ਦੇਣ ਵਾਸਤੇ, ਘਰ ਦੇਣ ਵਾਸਤੇ, ਦਵਾਈਆਂ ਦੇਣ ਵਾਸਤੇ, ਜਦੋਂ ਉਹਨਾਂ ਨੂੰ ਨਹੀਂ ਮਿਲਦਾ ਸਾਰਾ ਕੁਝ ਤਾਂ ਫਿਰ ਉਹ ਮਜਬੂਰ ਹੋ ਕੇ ਕਿਸੇ ਨਾ ਕਿਸੇ ਸੰਸਥਾ ਕੋਲ ਜਾਂਦੇ ਨੇ। ਤੇ ਤਾਂ ਇਹੀ ਹੁੰਦਾ ਵੀ ਜਿਹੜਾ ਇੱਥੇ ਆ ਗਿਆ ਉਹਦੀ ਜਿਸ ਤਰੀਕੇ ਨਾਲ ਵੀ ਹੋ ਸਕੇ ਮਦਦ ਹੋਵੇ ਔਰ ਨਿਸਵਾਰਥ ਮਦਦ ਇੱਥੇ ਹੋਵੇ। ਤੁਹਾਨੂੰ ਇਹ ਦੱਸ ਦਈਏ, ਇੱਥੇ ਜਿੰਨਾ ਸਾਡਾ NGO ਦਾ ਕੰਮ ਹੈਗਾ ਸਾਰਾ, ਜੇ ਅਸੀਂ ਕਿਸੇ ਨੂੰ ਹੈਲਪ ਵੀ ਦਿੰਦੇ ਆ, ਹੈਲਪ ਅਸੀਂ ਕੌਣ ਹੁੰਦੇ ਆ, ਜੋ ਪਰਮਾਤਮਾ ਦਿੰਦਾ, ਉਹ ਸਾਰਾ ਆਨਲਾਈਨ ਜਾਂਦਾ ਹੈਗਾ। ਔਰ ਸਾਡੇ ਕੋਲ ਡੋਨੇਸ਼ਨਸ ਵੀ ਮੋਸਟਲੀ ਆਨਲਾਈਨ ਆਉਂਦੀਆਂ ਸਾਰੀਆਂ।
ਠੀਕ ਹੈ।
ਕੋਈ ਇੱਥੇ ਅਸੀਂ ਉਹ ਨਹੀਂ ਲਾਇਆ ਹੋਇਆ, ਕੈਸ਼ ਬਾਕਸ ਨਹੀਂ ਲੱਗਿਆ ਹੋਇਆ ਵੀ ਜਿਹਦੇ 'ਚ ਅਨਅਕਾਊਂਟਡ ਪੈਸਾ ਆ ਜਾਵੇ।
ਠੀਕ ਹੈ।
ਔਰ ਜਿਹੜਾ ਆਂਦਾ ਬੰਦਾ, ਉਹਨੂੰ ਪ੍ਰੋਪਰ ਰਸੀਟ ਕੱਟ ਕੇ ਦੇਈਦੀ ਹੈਗੀ ਹੈ ਔਰ ਜਿਹੜਾ ਖਰਚਾ ਵੀ ਹੈ ਸਾਰਾ ਆਡਿਟ ਹੁੰਦੀ ਹੈ ਪ੍ਰੋਪਰ। ਔਰ 80G ਸਾਡੇ ਕੋਲ ਹੈਗਾ, CSR ਹੈਗਾ, 10BB ਵੀ ਸਾਡੇ ਕੋਲ ਆਂਦਾ ਹੈਗਾ। ਜੋ ਵੀ ਸਾਰਾ ਹਿਸਾਬ ਹੈ, ਕੋਈ ਵੀ ਬੰਦਾ ਜਦੋਂ ਮਰਜ਼ੀ ਆ ਕੇ ਇੱਥੇ ਚੈੱਕ ਕਰ ਸਕਦਾ। ਉਹ ਸਾਰੇ ਉਹਨਾਂ ਨੂੰ ਰਿਕਾਰਡ ਦਿਖਾ ਕੇ ਇੱਕ ਇੱਕ ਪੈਸਾ ਜੇ ਮਿਲਿਆ ਹੈਗਾ, ਉਹ ਕਿੱਥੇ ਯੂਜ਼ ਹੋਇਆ, ਅਸੀਂ ਉਹਨਾਂ ਨੂੰ ਵੀ ਸਾਰਾ ਰਿਕਾਰਡ ਦਿਖਾ ਸਕਦੇ ਹਾਂ। ਔਰ ਸਾਡੀ ਸੰਸਥਾ ਦਾ ਇਹੋ ਮੋਟਿਵ ਹੈਗਾ ਵੀ ਜਿੰਨੀ ਸਮਾਜ ਦੀ ਸੇਵਾ ਹੋ ਸਕੇ ਅਸੀਂ ਕਰੀਏ।
ਠੀਕ ਹੈ ਜੀ। ਗਰਗ ਸਾਹਿਬ, ਹੁਣ ਤੱਕ ਦੀ ਅਗਰ ਗੱਲ ਕੀਤੀ ਜਾਵੇ ਤਾਂ ਕਿੰਨੇ ਡਾਇਲਸਿਸ, ਐਸਟੀਮੇਟ ਕਿੰਨੀਆਂ ਕੁ ਡਾਇਲਸਿਸ ਜਿਹੜੇ ਹੋ ਚੁੱਕੇ ਇੱਥੇ?
ਜਿਹੜਾ ਹੁਣ ਤੱਕ ਸਾਡੇ 11,000 ਪਲੱਸ ਡਾਇਲਸਿਸ ਹੋ ਚੁੱਕੀਆਂ ਨੇ।
ਫ੍ਰੀ ਆਫ ਕੋਸਟ ਬਿਲਕੁਲ।
ਤਕਰੀਬਨ 125 ਬੱਚੇ ਐਜੂਕੇਸ਼ਨ ਲੈ ਰਹੇ, CA ਕਰ ਰਹੇ, ਇੰਜੀਨੀਅਰਿੰਗ ਕਰ ਰਹੇ, ਡਾਕਟਰੀ ਕਰ ਰਹੇ ਨੇ। ਇਹ ਬੱਚੇ ਸਾਡੀ ਐਜੂਕੇਸ਼ਨ ਦੀ ਸੇਵਾਵਾਂ ਲੈ ਰਹੇ ਨੇ।
ਠੀਕ ਹੈ, ਬਹੁਤ ਵੱਡੀ ਜਿਹੜੀ ਮਾਤਰਾ ਹੈਗੀ ਹੈ। ਜੀ ਸਰ, ਕੀ ਨਾਮ ਤੁਹਾਡਾ?
ਸਰ ਜੀ, ਮੈਂ ਮੁਕੇਸ਼ ਸਾਹਨੀ ਮੇਰਾ ਨਾਮ ਹੈ ਜੀ।
ਸਾਨੀ ਜੀ, ਕਿਸ ਤਰ੍ਹਾਂ ਦੇਖਦੇ ਹੋ ਇੱਕ ਉਪਰਾਲਾ ਜਿਹੜਾ ਸਮਾਜ ਦੇ ਪ੍ਰਤੀ ਤੁਸੀਂ ਇੱਕ ਸੋਚ ਚੰਗੀ ਲੈ ਕੇ ਤੁਰੇ ਹੋ ਤੇ ਕਾਫਲਾ ਹੁਣ ਵੱਧਦਾ ਜਾ ਰਿਹਾ ਹੋਏਗਾ ਨਾਲ ਨਾਲ, ਕਿਉਂਕਿ ਕਹਿੰਦੇ ਪਹਿਲਾ ਕਦਮ ਪੱਟਣਾ ਹੀ ਜਿਹੜਾ ਔਖਾ ਹੁੰਦਾ ਤੇ ਜਦੋਂ ਨਾਲ ਚਾਰ ਕਦਮ ਹੋਰ ਹੋ ਜਾਂਦੇ ਨੇ ਤਾਂ ਮੰਜ਼ਿਲ ਆਸਾਨ ਲੱਗਣੀ ਸ਼ੁਰੂ ਹੋ ਜਾਂਦੀ ਹੈ।
ਦੇਖੋ ਜੀ, ਇਹ ਦੀਪਕ ਜੀ, ਦੀਪਕ ਗਰਗ ਜੀ ਔਰ ਅਨੁਬੈਲ ਜੀ ਦੀ ਬੜੀ ਮਿਹਨਤ ਹੈ। ਅਸੀਂ ਲੋਕ ਇਹਨਾਂ ਨਾਲ ਅਟੈਚ ਹਾਂ, ਜਿੰਨਾ ਅਸੀਂ ਕਰ ਸਕਦੇ ਹਾਂ ਉਹ ਕਰਦੇ ਹਾਂ ਇਹਨਾਂ ਨਾਲ ਲੱਗ ਕੇ। ਹੋਰ ਸਾਡੇ ਕਈ ਵੀਰ ਹੈਗੇ ਆ, ਕਈ ਇੰਡਸਟਰੀਲਿਸਟ ਹੈ, ਕਈ ਬੜੇ ਵੱਡੇ ਦਾਨਵੀਰ ਹੈ, ਜਿਹੜੇ ਉਹਨਾਂ ਤੋਂ ਅੱਗੇ ਕੋਈ ਨਾ ਕੋਈ ਸੋਰਸ ਨਾਲ ਸਾਨੂੰ ਇੱਥੇ ਸਹਾਇਤਾ ਮਿਲਦੀ ਹੈ, ਜਿਹੜੀ ਸਹਾਇਤਾ ਅਸੀਂ ਲੋਕਾਂ ਨੂੰ ਪਹੁੰਚਾਉਂਦੇ ਹਾਂ। ਤੇ ਅਸੀਂ ਕੋਈ ਵੀ ਪੈਸਾ ਇੱਥੇ ਚਾਰਜ ਨਹੀਂ ਕਰਦੇ, ਬੜਾ ਸਾਫ਼ ਸੁਥਰਾ ਕੰਮ ਹੈ। ਤੇ ਜਿਹੜੇ ਕਈ ਲੋਕਾਂ ਦੇ NGO ਵਾਸਤੇ ਭਰਮ ਹੁੰਦੇ ਹੈ ਕਿ ਉਹ ਲੋਕ ਆਪਣੇ ਸਾਈਡ ਤੇ ਕੁਛ ਨਾ ਕੁਛ ਕੰਮ ਕਰਦੇ ਹੈ, ਪਰ ਇੱਥੇ ਐਸੀ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਹੈ, ਕਿਉਂਕਿ ਅਸੀਂ ਲੋਕ ਵੀ ਕਾਫੀ ਕੰਮ ਕਰਦੇ ਹਾਂ, ਕਾਫੀ ਅੱਛੇ ਇੰਡਸਟਰੀਲਿਸਟ ਹਾਂ। ਜੇ ਸਾਨੂੰ ਕੁਛ ਲੱਗੇ ਕਿ ਗਲਤ ਹੋ ਰਿਹਾ ਹੈ ਤੇ ਅਸੀਂ ਵੀ ਇਹਨੂੰ ਪਿੱਛੇ ਹਟ ਜਾਂਗੇ, ਪਰ ਇੱਥੇ ਸਾਨੂੰ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਮਹਿਸੂਸ ਹੁੰਦੀ ਔਰ ਬਹੁਤ ਅੱਛਾ ਕੰਮ ਹੋ ਰਿਹਾ ਹੈ, without any charging any single penny ਇੱਥੇ ਕੰਮ ਹੋ ਰਿਹਾ।
ਠੀਕ ਹੈ ਜੀ। ਸਾਨੀ ਸਾਹਿਬ, ਇਹ ਜਿਹੜਾ ਸਵਾਲ ਹੈ ਮਨ ਦੇ ਵਿੱਚ ਉੱਠਣਾ ਸੁਭਾਵਿਕ ਹੀ ਹੈ, ਜਿੱਥੇ ਅੱਜ ਦੇ ਟਾਈਮ ਦੇ ਵਿੱਚ ਮਹਿੰਗਾਈ ਦੇ ਇਸ ਦੌਰ ਦੇ ਵਿੱਚ ਆਪਣੇ ਘਰ ਦੀਆਂ ਜ਼ਰੂਰਤਾਂ ਅਸੀਂ ਨਹੀਂ ਪੂਰੀਆਂ ਕਰ ਪਾਉਂਦੇ, ਉਧਰ ਦੂਸਰੇ ਪਾਸੇ ਅਸੀਂ ਇੰਨੀ ਵੱਡੀ ਸੇਵਾ ਜਿਹੜੀ ਹੈ ਨਿਭਾ ਰਹੇ ਹਾਂ, ਇੰਨੇ ਇੰਨੇ ਡਾਇਲਸਿਸ ਰੋਜ਼ ਦੇ ਕਰਨੇ ਫ੍ਰੀ ਆਫ ਕੋਸਟ, ਤਾਂ ਲੋਕਾਂ ਦਾ ਤਾਂ ਧਿਆਨ ਜਾਏਗਾ ਹੀ ਵੀ ਇਹ ਪਤਾ ਨਹੀਂ ਪੈਸਾ ਕਿੱਥੋਂ ਆ ਰਿਹਾ ਇਹਨਾਂ ਕੋਲ। ਖਰਚਾ ਤਾਂ ਅਕਸਰ ਨੂੰ ਆ ਹੀ ਰਿਹਾ ਹੋਵੇਗਾ ਤੁਹਾਡਾ।
ਦੇਖੋ ਜੀ, ਸਾਡੇ ਲਾਈਵ ਗਰੁੱਪ ਬਣੇ ਹੋਏ ਹੈ, ਹਰੇਕ ਲਾਈਵ ਗਰੁੱਪ 'ਚ ਨਾਲ ਦੀ ਨਾਲ ਮੈਸੇਜ ਆਉਂਦੇ ਹੈ, ਇੱਥੋਂ ਇੰਨੀ ਸੇਵਾ ਆਈ ਹੈ, ਇੱਥੇ ਇੰਨੀ ਸੇਵਾ ਗਈ ਹੈ, ਇਹਨੂੰ ਇੰਨੇ ਪੈਸੇ ਚਾਹੀਦੇ, ਇੰਨੇ ਦੇਣੇ ਹੈ।
ਠੀਕ ਹੈ।
ਤੇ ਅਸੀਂ ਆਪਣੀਆਂ ਲਿਮਿਟੇਸ਼ਨਸ 'ਚ ਸਾਰਿਆਂ ਨੂੰ ਕਰਦੇ ਹਾਂ। ਬਾਹਰ ਦੇ ਕਈ ਮਰੀਜ਼ ਆਉਂਦੇ, ਕਦੀ ਕੋਈ ਅਸੀਂ ਗੁਰੂ ਨਾਨਕ ਹਸਪਤਾਲ 'ਚ, ਬਲਦੀਪ ਹਸਪਤਾਲ 'ਚ, ਕਾਫੀ ਹਸਪਤਾਲਾਂ ਨਾਲ ਸਾਡਾ ਟਾਈ ਅਪ ਹੈਗਾ, ਜਿੱਥੇ ਅਸੀਂ ਲੋਕ ਮਰੀਜ਼ਾਂ ਨੂੰ ਭੇਜਦੇ ਹਾਂ ਤੇ ਉੱਥੇ ਨੈਗੋਸ਼ੀਏਸ਼ਨ ਕਰਕੇ ਉਹਨਾਂ ਦੇ ਬਿੱਲ ਵੀ ਠੀਕ ਕਰਾਉਂਦੇ ਹਾਂ ਤੇ ਨਾਲ ਹੀ ਗਰੁੱਪ 'ਚ ਮੈਸੇਜ ਪਾਉਂਦੇ ਹਾਂ ਤੇ ਸਾਹਮਣੇ ਸਾਨੂੰ ਪੈਸੇ ਆਉਣੇ ਸ਼ੁਰੂ ਹੋ ਜਾਂਦੇ ਆ।
ਠੀਕ ਹੈ। ਠੀਕ ਹੈ ਜੀ।
ਤਾਂ ਗਰਗ ਸਾਹਿਬ, ਕੋਈ ਜਾਂਦੇ ਜਾਂਦੇ ਦਰਸ਼ਕਾਂ ਨੂੰ ਹੋਰ ਕੋਈ ਰਾਏ ਆਪਣੀ ਸਾਂਝ ਪਾਉਣੀ ਚਾਹੁੰਦੇ ਹੋ?
ਦੇਖੋ, ਤੁਹਾਡੇ ਰਾਹੀਂ ਮੈਂ ਚੈਨਲ ਰਾਹੀਂ ਸਮਾਜ ਨੂੰ ਇਹ ਕਹਿਣਾ ਚਾਹੁੰਦਾ, ਔਰ ਖਾਸ ਕਰਕੇ ਮੇਰੇ ਕੋਈ ਮੁੱਦਾ ਹੁੰਦਾ ਧਰਮ ਪ੍ਰੇਮੀ ਜਿਹੜੇ ਹੈਗੇ, ਧਰਮ ਸਾਰੇ ਵਧੀਆ ਨੇ, ਪਰਮਾਤਮਾ ਨੇ ਕਦੇ ਤੁਹਾਡੇ ਕੋਲ ਕੁਝ ਨਹੀਂ ਮੰਗਿਆ। ਜਿਹੜਾ ਸਮਾਜ 'ਚ ਇਹ ਪਖੰਡ ਚੱਲ ਰਿਹਾ, ਇਹਨੂੰ ਬੰਦ ਕਰਕੇ ਪਰਮਾਤਮਾ ਦੀ ਭਗਤੀ ਜਿੱਥੇ ਮਰਜ਼ੀ ਧਰਮ ਸਥਲ 'ਚ ਜਾ ਕੇ ਕਰੋ, ਘਰੇ ਕਰੋ, ਕੋਈ ਕਿੰਤੂ ਪਰੰਤੂ ਨਹੀਂ। ਜਿਹੜਾ ਇਹ ਫਾਲਤੂ ਦਾ ਰੁਪਈਆ ਪਰਮਾਤਮਾ ਤੇ ਖਰਚ ਰਹੇ, ਇਹ ਬੰਦ ਕਰੋ। ਬੰਦ ਕਰਕੇ ਇਹੋ ਜਿਹੇ ਜਿਹੜੇ ਜ਼ਰੂਰਤਮੰਦ ਮਰੀਜ਼ ਨੇ, ਬੱਚੇ ਨੇ, ਹੋਰ ਜਿਹੜੇ ਕੋਈ ਕਿਸੇ ਦੀ ਕੁੜੀ ਵਿਆਹ ਨਾਲ ਹੀ ਕਿਸੇ ਨੂੰ ਕਿਸੇ ਚੀਜ਼ ਦੀ ਜ਼ਰੂਰਤ ਹੈ, ਉਹਨਾਂ ਤੇ ਰੁਪਈਆ ਲਾਓ, ਪਰਮਾਤਮਾ ਉੱਥੇ ਮਿਲਣਾ ਹੈਗਾ।
ਗਰਗ ਸਾਹਿਬ, ਤੁਹਾਡੇ ਇਸ ਗੱਲ ਤੇ ਵੀ ਬਵਾਲ ਮੱਚ ਸਕਦਾ ਹੈ, ਕਿਉਂਕਿ ਬੜੇ ਧਰਮ ਦੇ ਠੇਕੇਦਾਰ ਨੇ ਜੋ ਇਹ ਸੋਚ ਦੇ ਨਾਲ ਨਹੀਂ ਸਹਿਮਤ ਹੋਣਗੇ।
ਦੇਖੋ ਨਾ, ਹੁਣ ਮੈਨੂੰ ਇਸ ਚੀਜ਼ ਤੋਂ, ਮੈਨੂੰ ਤਾਂ ਪਰਮਾਤਮਾ ਨੇ ਜੋ ਕਿਹਾ ਮੈਂ ਤੁਹਾਨੂੰ ਦੱਸਤਾ ਤੁਹਾਡੇ ਚੈਨਲ ਲਈ। ਲਾਸਟ ਫਿਰ ਮੈਂ ਕਹਿ ਰਿਹਾ, ਮੈਨੂੰ ਕੋਈ ਵੀ ਗ੍ਰੰਥ ਇਹੋ ਜਿਹਾ ਕਿਸੇ ਵੀ ਧਰਮ ਦਾ ਦਿਖਾ ਦਿਓ ਕਿ ਪਰਮਾਤਮਾ ਕਹਿੰਦਾ ਮੇਰੇ ਲਈ ਤੂੰ ਰੁਪਈਆ ਵੀ ਖਰਚ, ਦਿਖਾ ਦਿਓ ਮੈਨੂੰ, ਭਾਵੇਂ ਫਾਹੇ ਲਾ ਦਿਓ, ਮੈਂ ਤਿਆਰ ਹੈਗਾ। ਪਰਮਾਤਮਾ ਕਹਿੰਦਾ ਮੈਂ ਇਨਸਾਨੀ ਜਾਮਾ ਦਿੱਤਾ ਹੈ, ਜ਼ਰੂਰਤਮੰਦ ਤੇ ਬੇਸਹਾਰਾ ਲੋਕ ਜਿਨ੍ਹਾਂ ਨੂੰ ਮੈਂ ਕਰਮ ਦੀ ਸਜ਼ਾ ਦੇਣਾ, ਤੂੰ ਉਹਦਾ ਉਹ ਮੂਰੀ ਬਣ ਮੇਰਾ ਸਰੂਪ ਧਾਰ ਕੇ, ਕਿਉਂਕਿ ਮੈਂ ਹਰ ਥਾਂ ਤੇ ਨਹੀਂ ਜਾ ਸਕਦਾ। ਤੇ ਇਸ ਕਰਕੇ ਜਿਹੜੇ ਸਾਨੂੰ ਦਾਨ ਦੇ ਰਹੇ ਉਹ ਪਰਮਾਤਮਾ ਦਾ ਰੂਪ ਨੇ ਸਾਡੇ ਲਈ। ਤੇ ਸਾਰਿਆਂ ਨੂੰ ਤੁਹਾਡੇ ਚੈਨਲ ਰਾਹੀਂ ਬੇਨਤੀ ਹੈ, ਧਰਮ ਸਾਰੇ ਵਧੀਆ ਨੇ, ਕੋਈ ਕਿੰਤੂ ਪਰੰਤੂ ਨਹੀਂ ਕਿਸੇ ਦਾ। ਧਰਮ ਦੀ ਭਗਤੀ ਕਰੋ, ਜਿਵੇਂ ਮਰਜ਼ੀ ਕਰੋ। ਪਖੰਡਬਾਜ਼ੀ ਜਿਹੜੀ ਧਰਮ 'ਚ ਹੈਗੀ, ਇਹਨੂੰ ਬੰਦ ਕਰਕੇ ਆ ਜ਼ਰੂਰਤਮੰਦ ਤੇ ਬੇਸਹਾਰਾ ਲੋਕਾਂ ਦਾ ਸਹਾਇਤਾ ਕਰੋ, ਪਰਮਾਤਮਾ ਤੁਹਾਡੀ ਸਾਰੀ ਜ਼ਰੂਰਤਾਂ ਪੂਰੀ ਕਰੂਗਾ।
ਤੇ ਦਵਾਈਆਂ ਵਗੈਰਾ ਵੀ ਬਿਲਕੁਲ ਮੁਫਤ ਦਿੱਤੀਆਂ ਜਾਂਦੀਆਂ?
ਸਾਡਾ ਜੀ ਸਾਰਾ ਸਾਹਨੀ ਸਾਹਿਬ ਨੇ, ਮੁਕੇਸ਼ ਸਾਹਨੀ ਜੀ ਨੇ ਹੁਣੀ ਤੁਹਾਨੂੰ ਦੱਸਿਆ ਨਾ ਜੀ, ਕਈ ਹਸਪਤਾਲਾਂ ਨਾਲ ਸਾਡਾ ਟਾਈ ਅਪ ਹੈ। ਔਰ ਤਕਰੀਬਨ ਤੁਹਾਨੂੰ ਦੱਸ ਦਈਏ 5 ਲੱਖ ਰੁਪਏ ਮਹੀਨੇ ਦੇ ਜਿਹੜੇ ਬਾਹਰਲੇ ਮਰੀਜ਼ ਜਿਹੜੇ ਇੱਥੇ ਨਹੀਂ, ਇੱਥੇ ਤਾਂ ਖਰਚਾ ਹੀ ਬੜਾ ਹੈਗਾ ਸਾਡਾ।
ਅੱਛਾ, ਉੱਥੋਂ ਤੁਹਾਡਾ।
ਬਾਹਰਲੇ ਜਿਹੜੇ ਮਰੀਜ਼ ਹਸਪਤਾਲਾਂ ਦੇ, ਜਿਵੇਂ ਬਲਦੀਪ ਦੇ ਦੀਪ ਹਸਪੀਟਲ ਹੋ ਗਿਆ, ਗੁਰੂ ਨਾਨਕ ਹੋ ਗਿਆ, ਦੀਪ ਇਹੋ ਜਿਹੇ ਦੀਪਕ ਹਾਰਟ ਸੈਂਟਰ, ਇਹੋ ਜਿਹੇ DMC ਤੱਕ, ਜਿਹੜੇ ਕਿ ਅਸੀਂ ਮਰੀਜ਼ਾਂ ਨੂੰ ਜਿਹੜੀਆਂ ਦਵਾਈਆਂ ਦਿੰਦੇ, 5 ਲੱਖ ਰੁਪਏ ਮਹੀਨੇ ਦਾ ਉਹ ਸਾਡਾ ਖਰਚਾ ਹੈਗਾ।
ਠੀਕ ਹੈ ਜੀ, ਠੀਕ ਹੈ।
ਹਸਪੀਟਲ ਵੀ ਸਾਡਾ ਸਾਥ ਦਿੰਦੇ।
ਜੀ।
ਹਸਪੀਟਲ ਵਾਲੇ ਵੀ ਸਾਡਾ ਸਾਥ ਦਿੰਦੇ, ਡਾਕਟਰ ਬਲਦੀਪ ਸਾਡਾ ਬੜਾ ਸਾਥ ਦਿੰਦੇ ਹੈ, ਗੁਰੂ ਨਾਨਕ ਵਾਲੇ ਬੜਾ ਸਾਥ ਦਿੰਦੇ ਹੈ।
ਠੀਕ ਹੈ ਜੀ, ਠੀਕ ਹੈ। ਠੀਕ ਹੈ।
ਮਤਲਬ ਕੰਸੈਸ਼ਨਲ ਰੇਟ 'ਤੇ ਸਾਰੇ ਕੰਮ ਹੁੰਦੇ ਆ।
30%।
ਹਾਂਜੀ ਹਾਂਜੀ।
ਠੀਕ ਹੈ, ਠੀਕ ਹੈ ਜੀ, ਠੀਕ ਹੈ।
30 ਤੋਂ 50%।
ਤੇ ਗਰਗ ਸਾਹਿਬ ਹੋਣਾ ਵੱਲੋਂ ਇੱਕ ਨੇਕੀ ਦੀ ਜਿਹੜੀ ਹੱਟੀ ਹੈ, ਉਹ ਵੀ ਚਲਾਈ ਜਾਂਦੀ ਹੈਗੀ ਹੈ। ਗਰਗ ਸਾਹਿਬ, ਐਂਬੂਲੈਂਸ ਦੀ ਸੁਵਿਧਾ ਵੀ ਹੈਗੀ ਆ ਆਪਣੇ ਇਸ ਸੰਸਥਾ ਦੇ ਕੋਲ?
ਦੇਖੋ, ਐਂਬੂਲੈਂਸ ਸਾਨੂੰ ਸਰਕਾਰ ਨੇ ਦਿੱਤੀ ਹੈ। ਤੁਹਾਨੂੰ ਹੋਰ ਦੱਸਣਾ ਚਾਹ ਰਹੀ ਸੀ, ਐਂਬੂਲੈਂਸ ਸਾਡੀ ਹੋਰ ਜਲਦੀ ਆਉਣ ਵਾਲੀ ਹੈਗੀ, ਤੁਹਾਨੂੰ ਦੱਸ ਦਈਏ। ਹੋਰ ਤੁਹਾਨੂੰ ਇੱਕ ਦੱਸ ਦਈਏ, ਜਿਹੜੇ ਇੱਥੇ ਤੁਸੀਂ ਕਹਿ ਰਹੇ ਸੀ ਨਾ ਬਾਹਰੋਂ ਜਿਹੜੇ ਮਰੀਜ਼ ਕਈ ਆਉਂਦੇ ਨੇ ਜਿਨ੍ਹਾਂ ਦਾ ਕੋਈ ਰਹਿਣ ਦਾ ਸਾਧਨ ਨਹੀਂ ਹੈਗਾ, ਤੁਹਾਨੂੰ ਮੈਂ ਦੱਸ ਦਈਏ, ਦੋ ਮਰੀਜ਼ ਸਾਡੇ ਆਲਰੇਡੀ ਨਿਸ਼ਕਾਮ ਸੇਵਾ ਜਿਹੜਾ ਆਸ਼ਰਮ ਪੱਖੋਵਾਲ ਰੋਡ ਤੇ ਹੈ, ਭਾਈ ਸਾਹਿਬ ਸੋਨ ਬੰਸਲ ਜੀ ਮੇਰੇ ਨਾਲ ਬੈਠੇ ਆ, ਇਹਨਾਂ ਦੇ ਸਹਿਯੋਗ ਨਾਲ ਅਸੀਂ ਉੱਥੇ ਭੇਜਦੇ ਨੇ। ਤਿੰਨ ਮਰੀਜ਼ ਅਸੀਂ ਹੋਰ ਭੇਜ ਰਹੇ ਹਾਂ ਬਾਹਰੋਂ ਜਿਹੜੇ ਆ ਰਹੇ।
ਉਹਨਾਂ ਦੇ ਪਰਿਵਾਰ ਰਹਿੰਦੇ ਨੇ, ਉਹ ਇਕੱਲੇ ਮਰੀਜ਼ ਨਹੀਂ ਰਹਿੰਦੇ।
ਪਰਿਵਾਰ।
ਉਹਨਾਂ ਦੇ ਮੇਰਾ ਨਾਮ ਸਵਰਨ ਬੰਸਲ ਜੀ, ਨਿਸ਼ਕਾਮ ਸੇਵਾ ਆਸ਼ਰਮ ਤੋਂ।
ਨਾਮ ਦੱਸ ਦਿਓ ਆਪਣਾ। ਜੀ ਜੀ ਬਸ ਠੀਕ ਹੈ।
ਠੀਕ ਹੈ। ਜਿਹੜੇ ਵੀ ਹੈਲਪਫੁਲ NGO ਤੋਂ ਉੱਥੇ ਕੋਈ ਕਪੂਰਥਲੇ ਤੋਂ ਆਇਆ ਜਾਂ ਕੋਈ ਅਹਿਮਦਗੜ੍ਹ ਤੋਂ ਆਇਆ ਜਾਂ ਕਿਸੇ ਹੋਰ ਸ਼ਹਿਰ ਤੋਂ, ਉਹਨੂੰ ਆਉਣ ਜਾਣ ਲਈ ਦਿੱਕਤ ਹੈ, ਉਸ ਨੂੰ ਖਰਚਾ ਪੈਂਦਾ ਆਉਣ ਜਾਣ ਦਾ, ਠੀਕ ਹੈ, ਕਿਉਂਕਿ ਪਹਿਲਾਂ ਹੀ ਉਹ ਵਿਚਾਰਾ ਪਰੇਸ਼ਾਨ ਹੈ ਆਪਣੀ ਬਿਮਾਰੀ ਤੋਂ।
ਜੀ ਜੀ।
ਉਹਦਾ ਇਹ ਹੈ ਵੀ ਖਾਣ ਪੀਣ ਦਾ ਉੱਥੇ, ਰਹਿਣ ਸਹਿਣ ਦਾ ਸਾਰਾ ਉੱਥੇ ਹੋ ਜਾਂਦਾ ਹੈਗਾ ਅਤੇ ਇਲਾਜ ਉਹਦਾ ਇੱਥੇ ਹੋਈ ਜਾਂਦਾ, ਉਹ ਰੁਲਣ ਤੋਂ ਬਚ ਜਾਂਦਾ।
ਠੀਕ ਹੈ ਜੀ, ਬਿਲਕੁਲ ਜੀ ਬਿਲਕੁਲ,
ਇਹ ਬਹੁਤ ਵੱਡਾ ਉਪਰਾਲਾ ਹੈ, ਕਿਉਂਕਿ ਸਾਡੇ ਕੋਲ ਇੱਕ ਜਿਹੜਾ ਮਰੀਜ਼ ਕਪੂਰਥਲੇ ਦਾ ਹੈ, ਉਹਨਾਂ ਦਾ ਚਾਰ ਪਰਿਵਾਰ ਦਾ ਸਦੱਸਿਆ, 4 3 4 6 ਮਹੀਨੇ ਤੋਂ, 6 ਪਰਿਵਾਰ, 6 ਬੰਦਿਆਂ ਦਾ ਉੱਥੇ 4 ਮਹੀਨੇ ਤੋਂ ਰਹਿ ਰਿਹਾ ਹੈਗਾ। ਸਾਰਾ ਖਰਚਾ ਨਿਸ਼ਕਾਮ ਸੇਵਾ ਬਿਰਧ ਆਸ਼ਰਮ ਦਾ, ਬਿਲਕੁਲ ਫ੍ਰੀ ਆਫ ਕੋਸਟ।
ਬਿਲਕੁਲ ਫ੍ਰੀ ਆਫ ਕੋਸਟ ਹੈ ਜੀ।
ਜਿਹੜਾ ਬਿੱਲਾਂ ਵੀ ਸਾਡਾ ਇੱਕ ਆਸ਼ਰਮ ਹੈ, ਨਿਸ਼ਕਾਮ ਦਾ ਹੀ ਹੈਗਾ, ਉੱਥੇ ਸਾਡੇ ਬਜ਼ੁਰਗ ਰਹਿ ਰਹੇ ਨੇ। ਇੱਥੋਂ ਜਿਹੜੇ ਬਜ਼ੁਰਗ ਜਿਹੜੇ ਕਿ ਬੱਚਿਆਂ ਤੋਂ ਤੰਗ ਜਾਂ ਕਿਸੇ ਹੋਰ ਤੋਂ ਸਮਾਜ ਤੋਂ ਦੁਖੀ ਹੁੰਦੇ ਨੇ, ਅਸੀਂ ਉੱਥੇ ਬਿੱਲਾਂ ਭੇਜਦੇ ਹਾਂ ਆਪਣਾ ਸੇਵਾ ਆਸ਼ਰਮ 'ਚ ਅਸੀਂ।
ਕੋਈ ਵੀ ਕਾਰਨ ਹੈ ਨਾ। ਠੀਕ ਹੈ ਜੀ ਗਰਗ ਸਾਹਿਬ, ਉੱਥੇ ਵੀ ਜ਼ਰੂਰ ਅਸੀਂ ਵਿਜ਼ਿਟ ਕਰਨੀ ਚਾਹਾਂਗੇ, ਕਿਉਂ ਅਗਰ ਕੋਈ ਸਮਾਜ ਪ੍ਰਤੀ ਚੰਗਾ ਕੰਮ ਕਰਦਾ ਤਾਂ ਉਹਨੂੰ ਵੀ ਜਿਹੜਾ ਲੋਕਾਂ ਦੇ ਸਾਹਮਣੇ ਜ਼ਰੂਰ ਲਿਆਉਣਾ ਚਾਹੀਦਾ ਹੈਗਾ।
ਹਾਂ, ਇੱਕ।
ਤਾਂ ਵਾਕਈ ਜਿਹੜਾ ਵਧਾਈ ਦੇ ਪਾਤਰ ਨੇ ਲੋਕ। ਕਹਿੰਦੇ ਨੇ ਕਿ ਅਗਰ ਦੁਨੀਆ ਦੇ ਵਿੱਚ ਮਾੜੇ ਲੋਕ ਵੀ ਨੇ ਤਾਂ ਚੰਗੇ ਲੋਕ ਵੀ ਨੇ। ਜਦੋਂ ਤੱਕ ਇਹ ਬੈਲੈਂਸ ਬਣਿਆ ਰਹੇਗਾ ਤਾਂ ਜਿਹੜੀ ਇਹ ਦੁਨੀਆ ਚੱਲਦੀ ਰਹੇਗੀ। ਜਦੋਂ ਦੋਨਾਂ ਚੋਂ ਕਿਸੇ ਇੱਕ ਦਾ ਵੀ ਪੱਲੜਾ ਜਿਹੜਾ ਭਾਰੀ ਹੋ ਗਿਆ ਤਾਂ ਇਹ ਜ਼ਿੰਦਗੀ ਜਿਹੜੀ ਆ ਰੁਕ ਜਾਂਦੀ ਹੈ। ਅਤੇ ਬਹੁਤ ਖੁਸ਼ੀ ਹੋਈ ਹੈ ਇੱਥੇ ਆ ਕੇ। ਤਸਵੀਰਾਂ ਅਸੀਂ ਇੱਧਰਲੇ ਪਾਸੇ ਇੱਕ ਵਾਰ ਫਿਰ ਦਿਖਾ ਦਿਓ ਕਿ ਕਿੰਨੇ ਪੇਸ਼ੈਂਟ ਨੇ ਜਿਹੜੇ ਬਿਲਕੁਲ ਫ੍ਰੀ ਦੇ ਵਿੱਚ ਆਪਣਾ ਜਿਹੜਾ ਇਲਾਜ ਕਰਾ ਰਹੇ ਨੇ, ਜਿਹੜਾ ਆਪਣੀ ਜ਼ਿੰਦਗੀ ਤੋਂ ਨਿਰਾਸ਼ ਹੋ ਚੁੱਕੇ ਸੀਗੇ ਕਿ ਹੁਣ ਪੈਸਿਆਂ ਦੀ ਕਰਕੇ ਸ਼ਾਇਦ ਉਹ ਨਹੀਂ ਜੀ ਸਕਣਗੇ। ਉਹਨਾਂ ਦੇ ਸਾਥੀ ਸੰਗੀ ਰਿਸ਼ਤੇਦਾਰ ਤੱਕ ਵੀ ਸਾਥ ਛੱਡ ਜਾਂਦੇ ਨੇ ਕਿ ਅਸੀਂ ਇੰਨੀ ਹੈਲਪ ਨਹੀਂ ਕਰ ਸਕਦੇ, ਤਾਂ ਉਸ ਵੇਲੇ ਇਸ NGO ਵੱਲੋਂ ਇੱਕ ਜਿਹੜੀ ਉਮੀਦ ਦੀ ਕਿਰਨ ਦਿਖਾਈ ਜਾਂਦੀ ਹੈ ਔਰ ਉਹ ਪੇਸ਼ੈਂਟ ਦਾ ਜਿਹੜੀ ਬਾਂਹ ਫੜੀ ਜਾਂਦੀ ਹੈ ਔਰ ਉਸ ਮਰੀਜ਼ ਨੂੰ ਉਦੋਂ ਤੱਕ ਨਹੀਂ ਰਿਹਾ ਉੱਥੋਂ ਛੁੱਟੀ ਦਿੱਤੀ ਜਾਂਦੀ ਜਦੋਂ ਤੱਕ ਕਿ ਇਹਨਾਂ ਦੇ ਡਾਕਟਰਸ ਨਹੀਂ ਕਹਿ ਦਿੰਦੇ ਕਿ ਤੁਹਾਡਾ ਬੰਦਾ ਜਿਹੜਾ ਹੁਣ ਫਿੱਟ ਹੈ। ਸੋ ਨਵੇਂ ਅਪਡੇਟ ਨਾਲ ਫਿਰ ਦੁਬਾਰਾ ਤੁਹਾਨੂੰ ਮਿਲਾਂਗਾ। ਸੋ ਨਵੇਂ ਅਪਡੇਟ ਨਾਲ ਫਿਰ ਦੁਬਾਰਾ ਤੁਹਾਨੂੰ ਮਿਲਾਂਗਾ। ਕੈਮਰਾ ਪਰਸਨ ਬੱਲੂ ਜੀ ਨਾਲ ਹਰਵਿੰਦਰ ਸਿੰਘ ਢਿੱਲੋਂ, Ludhiana live.